ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਲੋਕ ਆਪਣੇ ਹੀ ਸੂਬੇ ਵਿੱਚ ਰਹਿ ਆਪਣਾ ਕਾਰੋਬਾਰ ਸ਼ੁਰੂ ਕਰ ਰਹੇ ਹਨ, ਜਿਸ ਨਾਲ ਪੰਜਾਬ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲੱਗੀ ਹੈ। ਇਹ ਗੱਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਪੂਰਥਲਾ ਸ਼ਹਿਰ ਨੇੜਲੇ ਪਿੰਡ ਕਾਂਜਲੀ ਦੇ ਨਜ਼ਦੀਕ ਅਲਾਈਵ ਗ੍ਰੀਨ ਰਿਜ਼ੋਰਟ ਅਤੇ ਵੈਲਨੈਸ ਦੀ ਸ਼ਨੀਵਾਰ ਨੂੰ ਰਸਮੀ ਓਪਨਿੰਗ ਦੇ ਸਮਾਗਮ ਵਿੱਚ ਸ਼ਾਮਿਲ ਹੋਣ ਸਮੇਂ ਕਹੀ। ਉਹਨਾਂ ਕਿਹਾ ਹੈ ਕਿ ਪੰਜਾਬ ਵਿੱਚ ਸੁਖਾਵਾਂ ਮਾਹੌਲ ਹੋਣ ਕਰਕੇ ਕਾਰੋਬਾਰੀ ਪੰਜਾਬ ਵਿੱਚ ਹੀ ਨਿਵੇਸ਼ ਕਰਨ ਨੂੰ ਤਰਜੀਹ ਦੇ ਰਹੇ ਹਨ। ਸੂਬੇ ਵਿੱਚ ਅਜਿਹੇ ਨੌਜਵਾਨਾਂ ਵੱਲੋਂ ਨਿਵੇਸ਼ ਕਰਨ ਨਾਲ ਪੰਜਾਬ ਸਰਕਾਰ ਨੂੰ ਵੀ ਹੌਸਲਾ ਹੋਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੈਬਨਿਟ ਦੇ ਵਜ਼ੀਰ ਚੰਗਾ ਕੰਮ ਕਰ ਰਹੇ ਹਨ।
ਮੈਂ ਸਮਝਦਾ ਹਾਂ ਵੀ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਇਸ ਪਰਿਵਾਰ ਤੇ, ਜਿਹਦੇ ਰਾਹੀਂ ਪੰਜਾਬ ਸਰਕਾਰ ਜਿਹੜੀ ਮੌਜੂਦਾ ਸਟੇਟ ਦੇ ਵਿੱਚ ਕੰਮ ਕਰ ਰਹੀ ਹੈ, ਉਹਦੇ ਤੇ ਮੋਹਰ ਲੱਗੀ ਹੈ। ਅਹ ਹੁਣ ਮਾਹੌਲ ਸੁਖਾਵਾਂ ਬਣਿਆ, ਕੰਡਿਊਸਿਵ ਐਨਵਾਇਰਮੈਂਟ ਹੈ ਇੱਥੇ, ਤਾਂ ਕਿ ਕਾਰੋਬਾਰੀਆਂ ਦੇ ਵਿੱਚ ਹੌਸਲਾ ਆ ਰਿਹਾ ਵੀ ਇੱਥੇ ਇਨਵੈਸਟ ਕਰਨ। ਸੋ ਓਲੀਵ ਗ੍ਰੀਨ ਰਿਜ਼ੋਰਟ ਬੜਾ ਬਹੁਤ ਸੋਹਣਾ ਅਹ, ਇੱਕ ਇਹਨਾਂ ਨੇ ਇੱਥੇ ਅਹ, ਇੱਕ ਜਿਹੜੀ ਜਿਸ ਚੀਜ਼ ਦੀ ਲੋੜ ਸੀ ਅਹ, ਉਹ ਐਸਟੈਬਲਿਸ਼ ਕੀਤੀ ਆ ਔਰ ਮੈਨੂੰ ਲੱਗਦਾ ਵੀ ਇੱਥੋਂ ਦੇ ਲੋਕਾਂ ਨੂੰ ਫਾਇਦਾ ਹੋਊਗਾ ਔਰ ਪੰਜਾਬ ਸਰਕਾਰ ਨੂੰ ਵੀ ਹੌਸਲਾ ਹੋਊਗਾ ਵੀ ਜਿਹੜੇ ਉਹ ਚੰਗੇ ਕੰਮ ਕਰ ਰਹੇ ਆ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਕੈਬਨਿਟ ਵਜ਼ੀਰ, ਸਾਡੀ ਸਾਰੀ ਸਰਕਾਰ, ਅਹ, ਤਾਂ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸੁਖਾਵਾਂ ਮਾਹੌਲ ਦਿੱਤਾ ਜਾਵੇ ਕਿ ਅਹ, ਜਿਹੜੇ ਕਾਰੋਬਾਰੀ ਅੱਗੇ ਆ ਕੇ ਇੱਥੇ ਇਨਵੈਸਟ ਕਰਨ।
ਸੰਧਵਾਂ ਸਾਹਿਬ, ਜੇ ਆਪਾਂ ਸਿਆਸਤ ਦੀ ਗੱਲ ਕਰੀਏ।
ਜਿੱਦਾਂ ਰਿਜ਼ੋਰਟ ਓਪਨ ਹੋਇਆ ਹੈ, ਲੋਕੇਸ਼ਨ ਵੀ ਦੱਸ ਦਿਓ ਤਾਂ ਕਿ
ਜੀ। ਮੈਂ ਬਹੁਤ ਦੇਰ ਤੋਂ ਇਹ ਸਾਡੀ ਇੱਕ ਵਾਹਣਯੋਗ ਜ਼ਮੀਨ ਸੀਗੀ, ਜਿਸ ਦਾ ਅਸੀਂ ਸੀਐਲਯੂ ਲਿੱਤਾ, change of land use, Punjab ਸਰਕਾਰ ਤੋਂ। ਮੇਰੀ ਦੇ ਬੜੀ ਦੇਰ ਦੀ ਮਨਸ਼ਾ ਸੀ ਕਿ ਇਸ ਰੋਡ ਨੂੰ ਹਮੇਸ਼ਾ ਅਣਗੌਲਿਆ ਗਿਆ ਹੈ। ਮੌਕੇ ਦੀਆਂ ਸਰਕਾਰਾਂ ਤੇ ਪੁਰਾਣੀਆਂ ਸਰਕਾਰਾਂ ਨੇ ਕਾਂਜਲੀ ਲੇਕ, ਜੋ ਕਿ ਇੱਕ ਬੜੀ ਹੀ ਇਤਿਹਾਸਕ ਲੇਕ ਹੈ, ਇਸ ਨੂੰ ਅਣਗੌਲਿਆ ਗਿਆ। ਪਰ ਮੈਂ ਇਸ ਰੋਡ ਤੇ ਮੇਰੀ ਸ਼ੁਰੂ ਦੀ ਮਨਸ਼ਾ, ਕਿਉਂਕਿ ਜੇ ਆਪਾਂ ਗੁਰੂ ਰਾਮਦਾਸ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹਾਂ, ਜੇ ਆਪਾਂ ਡੇਰਾ ਬਿਆਸ ਨੂੰ ਜਾਂਦੇ ਹਾਂ, ਏਅਰਪੋਰਟ ਨੂੰ ਜਾਂਦੇ ਹਾਂ, ਇਸ ਰੋਡ ਤੋਂ ਲੰਘ, ਪਰ ਇਸ ਰੋਡ ਤੇ ਕੋਈ ਵੀ ਪ੍ਰੋਜੈਕਟ ਨਹੀਂ ਲਿਆ ਸਕਿਆ ਸੀ ਤੇ ਮੈਂ ਇਸ ਪ੍ਰੋਜੈਕਟ ਨੂੰ ਲਿਆਉਣ ਦਾ ਹੀਲਾ ਵਰਤ। ਮੇਰਾ ਇਹ ਪ੍ਰੋਜੈਕਟ ਜੋ ਇਸ ਏਰੀਆ ਦਾ ਪੂਰਾ ਇੱਕ ਰੁਝਾਨ ਸੀ ਵੀ ਜਲੰਧਰ ਨੂੰ ਹੀ ਤੁਰਨਾ, ਇਸ ਰੋਡ ਨੂੰ ਨਹੀਂ ਤੁਰਨਾ। ਮੇਰਾ ਇਹ ਰਿਜ਼ੋਰਟ ਆਉਣ ਵਾਲੇ ਸਮੇਂ 'ਚ ਇੱਥੇ ਚਾਨਣ ਲਿਆਏਗਾ, ਇੱਥੇ ਨਿੱਤ ਸ਼ਹਿਨਾਈਆਂ ਵੱਜਣਗੀਆਂ ਤੇ ਇਸ ਰੋਡ ਤੇ ਲਹਿਰਾਂ ਬਹਿਰਾਂ ਹੋਣਗੀਆਂ। ਮੇਰੀ ਇਹ ਦਿਲੀ ਤਮੰਨਾ ਹੈ। ਹਾਂਜੀ, ਕਸਟਮਰ ਦੇ ਲਈ ਜਿੱਦਾਂ ਤੁਸੀਂ ਇਹ ਦੇਖ ਰਹੇ ਹੋ, ਇਹ ਇੱਕ ਲੌਬੀ ਹੈ। ਇਹ ਲੌਬੀ ਕਿਸੇ ਵੀ ਰਿਜ਼ੋਰਟ ਦੇ ਵਿੱਚ ਨਹੀਂ, ਕਿਉਂਕਿ ਆਪਣੀ ਮਿਲਣੀ ਦੀ ਇੱਕ ਰਸਮ ਹੁੰਦੀ ਹੈ। ਮੈਂ ਕਈ ਵਿਆਹ ਸ਼ਾਦੀਆਂ ਦੇ ਵਿੱਚ ਤਜਰ- ਤਜਰਬਾ ਕਰਕੇ ਦੇਖਿਆ ਕਿ ਕਈ ਵਾਰੀ ਬਰਸਾਤ ਆ ਜਾਂਦੀ ਹੈ, ਕਈ ਵਾਰੀ ਬਹੁਤ ਧੁੰਦ ਪੈ ਜਾਂਦੀ ਹੈ। ਇਸ ਦੇ ਵਿੱਚ ਲੌਬੀ ਦੇ ਵਿੱਚ ਹੀ ਤੁਸੀਂ ਤਕਰੀਬਨ ਸੌ ਬੰਦੇ ਦਾ ਸਿਟਿੰਗ ਅਰੇਂਜਮੈਂਟ ਹੈ। ਮੇਰੇ ਕੋਲ ਦੋ ਵੱਡੇ ਹਾਲ ਨੇ। ਕੋਈ ਬਰਸਾਤ, ਹਨੇਰੀ ਕੁਛ ਆ ਜਾਵੇ, ਇਹਦੇ ਵਿੱਚ ਇੱਕ ਹਜ਼ਾਰ ਬੰਦੇ ਦੀ ਸਾਡੇ ਕੋਲ ਇਨਸਾਈਡ ਕਪੈਸਿਟੀ ਆ। ਸਾਡੇ ਕੋਲ ਜਿਹੜੇ ਇੱਥੇ ਬੂਟੇ ਆ, ਵਾਤਾਵਰਨ ਨੂੰ ਖਿਆਲ 'ਚ ਰੱਖਦੇ ਹੋਏ ਇੱਥੇ ਬਹੁਤ ਸ਼ਾਨਦਾਰ ਅਸੀਂ ਲੈਂਡਸਕੇਪਿੰਗ ਕਰਾਈ ਆ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ।
ਪਾਰਕਿੰਗ ਜਿਹੜੀ ਸਭ ਤੋਂ ਵੱਡੀ ਆਪਣੇ ਸ਼ਹਿਰਾਂ 'ਚ ਸਮੱਸਿਆ ਹੈ, ਕਪੂਰਥਲੇ, ਜਲੰਧਰ, ਮੇਰੇ ਕੋਲ ਤਕਰੀਬਨ ਦੋ ਕਿੱਲੇ ਦੀ ਪਾਰਕਿੰਗ ਹੈ, ਪੰਜ ਸੌ ਤੋਂ ਹਜ਼ਾਰ ਗੱਡੀ ਇਨਸਾਈਡ ਰਿਜ਼ੋਰਟ ਹੀ ਲੱਗ ਸਕਦੀ ਹੈ। ਇਹ ਇਸ ਰਿਜ਼ੋਰਟ ਦੀਆਂ ਕੁਝ ਵਿਸ਼ੇਸ਼ਤਾਵਾਂ ਨੇ। ਇਸ ਰਿਜ਼ੋਰਟ ਦੇ ਵਿੱਚ ਅਸੀਂ ਰਹਿਣ ਦੇ ਲਈ ਸਵਿਮਿੰਗ ਪੂਲ ਫੇਸਿੰਗ ਸੋਲਾਂ ਵਿਲੇ ਬਣਾਏ ਨੇ, ਜਿਹੜੇ ਕਿ ਮਾਡਰਨ ਟੈਕਨੋਲੋਜੀ ਨਾਲ ਲੈਸ ਨੇ।
ਸਰ, ਟਾਈਮ ਟੇਬਲ ਵਗੈਰਾ?
ਟਾਈਮ ਟੇਬਲ ਚੌਵੀ ਇੰਟੂ ਸੱਤ ਸਾਡੀ ਸਰਵਿਸ ਹੋਏਗੀ ਜੀ।
ਠੀਕ ਹੈ ਸਰ, ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਰਿਜ਼ੋਰਟ ਕਾਫੀ ਚੱਲੇ ਤੇ ਸੰਗਤਾਂ ਅ, ਲੋਕੀ ਵੇਖ ਰਹੇ ਆ, ਵਿਊਅਰਸ ਵੇਖ ਰਹੇ ਆ, ਦੇਸ਼ਾਂ ਵਿੱਚ ਵੀ ਤੇ ਵਿਦੇਸ਼ਾਂ ਵਿੱਚ ਵੀ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
Thank you sir. ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜੋ ਤੁਹਾਡੀਆਂ ਆਉਣ ਵਾਲੇ, ਜਦੋਂ ਵੀ ਤੁਸੀਂ ਕਿਸੇ ਰਿਜ਼ੋਰਟ ਜਾਂ ਹੋਟਲ ਚ ਆਉਂਦੇ ਹੋ ਤਾਂ ਤੁਸੀਂ ਮੈਮਰੀਜ਼ ਲਈ ਆਉਂਦੇ ਹੋ। ਤੁਹਾਡੀਆਂ ਮੈਮਰੀਜ਼ ਨੂੰ ਯਾਦਗਾਰ ਬਣਾਉਣਾ ਮੇਰੀ ਤੇ ਮੇਰੀ ਟੀਮ ਦਾ ਪਹਿਲਾ ਪ੍ਰਣ ਹੋਏਗਾ। ਇਸ ਚੀਜ਼ ਦੇ ਲਈ ਮੇਰੇ ਪਿਛਲੇ ਜੋ ਹੋਟਲ ਚੱਲਦੇ ਰਹੇ ਆ, ਚਾਹੇ ਉਹ ਅੰਬੈਸਡਰ ਹੋਟਲ ਹੈ, ਚਾਹੇ ਮੈਰੀਟਨ ਹੋਟਲ ਜਲੰਧਰ ਹੈ, ਉਹਦੀਆਂ ਸੇਵਾਵਾਂ ਤੁਸੀਂ ਪਹਿਲਾਂ ਚੈੱਕ ਕਰ ਸਕਦੇ ਹੋ, ਪਰ ਉਸ ਨੂੰ ਅਸੀਂ ਕ੍ਰੋਸ ਕਰਕੇ ਇੱਥੇ ਹਰ ਇੱਕ ਦਾ ਫੰਕਸ਼ਨ, ਵਿਆਹ ਸ਼ਾਦੀ ਨੂੰ ਯਾਦਗਾਰ ਬਣਾਵਾਂਗੇ।
ਠੀਕ ਹੈ, ਸਾਡੀ ਪ੍ਰੈਸ ਵੱਲੋਂ ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਵਧਾਈ।
Thank you, thank you sir, thank you. Okay ਜੀ, thank you sir, thank you.
ਪਿੰਡ ਨਿਜ਼ਾਮਪੁਰ ਵਿਖੇ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਵਿਖੇ ਬਾਬਾ ਮਨਜੀਤ ਸਿੰਘ ਬੇਦੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਾਲੇ ਸੰਚਾਲਕ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਸੋਲ੍ਹਵੀਂ ਪੀੜ੍ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਅਗਵਾਈ ਹੇਠ ਬਾਬਾ ਸ਼੍ਰੀ ਚੰਦ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਸਾਲਾਨਾ ਸਮਾਗਮ ਤੇ ਆਖਰੀ ਪੜਾਅ ਦੀ ਆਰੰਭਤਾ ਹੋ ਗਈ। ਇਸ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਦੀ ਸਮਾਪਤੀ ਉਪਰੰਤ ਛੱਬੀ ਅਕਤੂਬਰ ਨੂੰ ਤਿੰਨ ਦਿਨਾਂ ਧਾਰਮਿਕ ਸਮਾਗਮ ਕਰਵਾਇਆ ਜਾਵੇਗਾ, ਜਿਸ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ ਤੋਂ ਇਲਾਵਾ ਰਾਗੀ ਢਾਡੀ ਤੇ ਪ੍ਰਚਾਰਕ ਗੁਰੂ ਜਸ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਧੰਨ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਦਾ ਜੋ ਪਵਿੱਤਰ ਪੰਜ ਸੌ ਇਕੱਤੀਵਾਂ ਆਗਮਨ ਪੁਰਬ, ਉਹਨਾਂ ਦੇ ਪਾਵਨ ਪਵਿੱਤਰ ਚਰਨ ਛੂਹ ਪ੍ਰਾਪਤ ਧਰਤੀ, ਉਹਨਾਂ ਦਾ ਇਤਿਹਾਸਕ ਅਸਥਾਨ ਗੁਰਦੁਆਰਾ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਪਿੰਡ ਨਿਜ਼ਾਮਪੁਰ ਵਿਖੇ ਮਿਤੀ ਛੇ ਸਤੰਬਰ ਤੋਂ ਬੜੇ ਪਿਆਰ ਸਤਿਕਾਰ ਨਾਲ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਛੇ ਸਤੰਬਰ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਜੋ ਲੜੀਆਂ ਪ੍ਰਾਰੰਭ ਕੀਤੀਆਂ ਗਈਆਂ ਸਨ, ਉਹ ਨਿਰੰਤਰ ਚੱਲ ਰਹੀਆਂ ਸਨ ਤੇ ਕੱਲ੍ਹ ਛੱਬੀ ਅਕਤੂਬਰ ਨੂੰ ਲੜੀਆਂ ਦੀ ਸਮਾਪਤੀ ਹੋਏਗੀ ਤੇ ਸਾਲਾਨਾ ਜੋੜ ਮੇਲਾ, ਗੁਰਮਤਿ ਸਮਾਗਮ ਤੇ ਭੰਡਾਰੇ ਕੀਤੇ ਜਾਣਗੇ। ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਉਚੇਚੇ ਪ੍ਰਬੰਧਾਂ ਹੇਠ ਬਾਬਾ ਮਨਜੀਤ ਸਿੰਘ ਜੀ ਬੇਦੀ, ਜੋ ਕਿ ਮੁੱਖ ਸੰਚਾਲਕ ਨੇ ਤਪ ਸਥਾਨ ਦੇ, ਉਹਨਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਸਾਲਾਨੇ ਜੋੜ ਮੇਲੇ ਦੇ ਵਿੱਚ ਦੂਰ ਦੁਰਾਡੇ ਤੋਂ ਪੰਥ ਪ੍ਰਸਿੱਧ ਰਾਗੀ ਜਥੇ, ਢਾਡੀ ਜਥੇ ਪਹੁੰਚ ਰਹੇ ਨੇ, ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ, ਆਪ ਸਮੂਹ ਸੰਗਤਾਂ ਦੇ ਦਰਸ਼ਨ ਕਰਨਗੇ ਜੀ।
ਸਮਾਗਮ ਵਿੱਚ ਆਯੁਰਵੈਦਿਕ ਐਲੋਪੈਥੀ ਕੈਂਪ ਵੀ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੀਆਂ ਸੰਗਤਾਂ ਵਾਸਤੇ ਮੈਡੀਕਲ ਸਹੂਲਤ ਮੁਫਤ ਦਿੱਤੀ ਜਾਏਗੀ, ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ, ਗੁਰੂ ਕੇ ਲੰਗਰ ਵੀ ਅਟੁੱਟ ਵਰਤਾਏ ਜਾਣਗੇ। ਸੋ ਬੇਨਤੀ ਹੈ ਸੰਗਤ ਜੀ, ਸਾਰੇ ਸਮਾਗਮਾਂ ਵਿੱਚ ਪਰਿਵਾਰ ਸਹਿਤ ਪਹੁੰਚ ਕੇ ਬਾਬਾ ਸ੍ਰੀ ਚੰਦ ਸਾਹਿਬ ਜੀ ਦੀਆਂ ਜੋ ਖੁਸ਼ੀਆਂ ਪ੍ਰਾਪਤ ਕਰੀਏ ਜੀ, ਬਾਬਾ ਸ੍ਰੀ ਚੰਦ ਸਾਹਿਬ ਜੀਆਂ ਜੋ ਅਸੀਸਾਂ ਪ੍ਰਾਪਤ ਕਰੀਏ ਜੀ, ਹੱਥੀਂ ਸੇਵਾ ਕਰਕੇ ਬਾਬਾ ਸ੍ਰੀ ਚੰਦ ਸਾਹਿਬ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਜੀ, ਉਹਨਾਂ ਦੀਆਂ ਅਸੀਸਾਂ ਲਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਸ ਸਮੇਂ ਵੱਡਾ ਹਾਦਸਾ ਹੋ ਗਿਆ ਜਦੋਂ ਚੱਲਦੀ ਬੱਸ ਦਾ ਸਟੀਅਰਿੰਗ ਲੌਕ ਹੋ ਗਿਆ, ਜਿਸ ਨਾਲ ਹਾਦਸਾ ਵਾਪਰ ਗਿਆ ਤੇ ਬੱਸ ਖਤਾਨਾਂ ਦੇ ਵਿੱਚ ਉਤਰ ਗਈ। ਸੂਤਰਾਂ ਮੁਤਾਬਿਕ ਸਰਕਾਰੀ ਬੱਸ ਖਚਾ-ਖਚ ਭਰੀ ਹੋਈ ਸੀ, ਪਰ ਵੱਡਾ ਹਾਦਸਾ ਵਾਪਰਨ ਤੋਂ ਬਚਾ ਰਹਿ ਗਿਆ।
ਇਹ ਇੱਥੋਂ ਸਮਾਣਾ ਸਾਈਡ ਤੋਂ ਜਿਹੜੀਆਂ ਪੀਆਰਟੀਸੀ ਜਿਹੜੀਆਂ ਛੋਟੀਆਂ ਬੱਸਾਂ ਸੀਗੀਆਂ, ਇਹ ਸਮਾਣਾ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਸੀ। ਇਹ ਫਤਿਹਪੁਰ ਦੇ ਨੇੜੇ ਆ ਕੇ ਇਹ ਹੈਂਡਲ ਆਪਣਾ, ਜਿਵੇਂ ਪਤਾ ਲੱਗਾ ਸਵਾਰੀਆਂ ਤੋਂ ਵੀ ਪਤਾ ਲੱਗਾ ਤੇ ਉਹਨਾਂ ਨੇ ਦੱਸਿਆ ਵੀ ਡਰਾਈਵਰ ਨੇ ਵੀ ਦੱਸਿਆ ਸਾਨੂੰ ਵੀ ਜਿਹੜਾ ਸਟੀਅਰਿੰਗ ਸੀ ਉਹ ਲੌਕ ਹੋ ਗਿਆ ਤੇ ਉਹਦੇ ਲੌਕ ਹੋਣ ਕਾਰਨ ਜਿਹੜੀ ਬੱਸ ਹੈ ਇੰਬੈਲੈਂਸ ਹੋ ਕੇ ਅੱਗੇ ਆ ਸਾਈਡ ਤੇ ਖਤਾਨਾਂ ਜਿਹੀਆਂ 'ਚ ਉਤਰ ਗਈ। ਤੇ ਪਰ ਇਹਦੇ 'ਚ ਬਹੁਤ ਵਧੀਆ ਗੱਲ ਇਹ ਹੋਈ ਹੈ ਵੀ ਕਿਸੇ ਸਵਾਰੀ ਦੇ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਕ ਸਵਾਰੀ ਹੈ ਜਿਹਦੇ ਮਾੜੀਆਂ ਜਿਹੀਆਂ ਖਰੋਂਚਾਂ ਆਈਆਂ ਨੇ, ਬਾਕੀ ਸਵਾਰੀਆਂ ਇੱਥੇ ਬਾਹਰ ਨਿਕਲ ਕੇ ਉਹਨਾਂ ਨੂੰ ਮੌਕੇ ਤੇ ਫਟਾਫਟ ਪਹੁੰਚ ਕੇ ਐਸਐਸਐਫ ਦੀ ਟੀਮ ਵੱਲੋਂ ਤੇ ਥਾਣੇ ਦੀ ਟੀਮ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਉਹਨਾਂ ਨੂੰ ਇੱਥੋਂ ਜਦੋਂ ਥੱਲੇ ਉਤਾਰ ਕੇ ਤੇ ਉਹਨਾਂ ਨੂੰ ਜਿੱਥੇ ਉਹਨਾਂ ਨੇ ਜਾਣਾ ਸੀ ਉਹ ਰਾਹ 'ਚ ਜਾਂਦੀਆਂ ਜਿਹੜੀਆਂ ਹੋਰ ਪਿੱਛੋਂ ਬੱਸਾਂ ਆ ਰਹੀਆਂ ਸੀ ਉਹ ਰੋਕ ਕੇ ਉਹਨਾਂ ਦੇ ਵਿੱਚ ਚੜ੍ਹਾ ਕੇ ਉਹਨਾਂ ਨੂੰ ਆਪਦੀਆਂ ਟਿਕਾਣਿਆਂ ਤੇ ਪਹੁੰਚਾਉਣ ਵਿੱਚ ਬਹੁਤ ਮ- ਫੌਰੀ ਤੌਰ ਤੇ ਮਦਦ ਕੀਤੀ ਗਈ ਹੈ।
ਇਹ ਸਰ ਅ, ਸਾਨੂੰ ਕੋਈ ਰਾਹਗੀਰ ਤੋਂ ਫੋਨ ਮਿਲਿਆ, ਫੋਨ ਕੀਤਾ ਕਿਸੇ ਨੇ ਕਿ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਫੌਰੀ ਤੌਰ ਤੇ ਪਹੁੰਚੇ ਹਾਂ ਜੀ। ਆ ਕੇ ਤਾਂ ਆ ਕੇ ਦੇਖਿਆ ਤੇ ਉਹ ਡਰਾਈਵਰ ਸੀ ਜਿਹੜਾ, ਉਹ ਕਹਿੰਦਾ ਵੀ ਸਟੀਅਰਿੰਗ ਜਿਹੜਾ ਅਨਲੌਕ ਹੋ ਗਿਆ, ਇਹ ਲੌਕ ਹੋ ਗਿਆ, ਉਹਦੀ ਵਜ੍ਹਾ ਕਰਕੇ ਜਿਹੜਾ ਇਹ ਹਾਦਸਾ ਵਾਪਰ ਗਿਆ। ਪਰ ਕੋਈ ਜਾਨੀ ਨੁਕਸਾਨ ਨਹੀਂ ਹੈ ਕਿਸੇ ਦਾ। ਇੱਕ ਪਰਸਨ ਥੋੜਾ ਇੰਜਰਡ ਸੀ, ਉਹਨੂੰ ਵਿੱਚ ਹੀ ਉਹਦਾ ਪਰਿਵਾਰ ਵੀ ਸੀ, ਉਹਨਾਂ ਨੂੰ ਐਂਬੂਲੈਂਸ ਰਾਹੀਂ ਜਿਹੜਾ ਕਿ ਉਸਮਾਣੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਸੀ।
ਅਸੀਂ ਪਟਿਆਲੇ ਵਾਲੀ ਬੱਸ 'ਚ ਸੀ। ਨਹੀਂ ਨਹੀਂ, ਬਚਾਓ ਹੋ ਗਿਆ ਵੀ ਰੱਖਿਆ ਕਰ ਲਈ ਮਾਲਿਕ ਨੇ। ਹਾਂਜੀ ਹਾਂਜੀ, ਪਰ ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਕੋਈ ਬੱਸ ਮੰਗਾ ਦਿਓ, ਭੇਜ ਦਿਓ ਸਵਾਰੀਆਂ, ਇਹ ਸੁਣ ਹੀ ਨਹੀਂ ਰਹੇ। ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਖੜੇ ਨੂੰ, ਘੰਟਾ ਹੋ ਗਿਆ ਖੜੇ ਨੂੰ ਸਾਨੂੰ। ਲੰਘੇ ਵੀ ਉਹ ਤਾਂ ਜਿਹੜੀ ਜਾ ਰਹੀਆਂ ਸੀ ਜਾ ਰਹੀ, ਸਪੈਸ਼ਲ ਵੀ ਮੰਗਾ ਕੇ ਦੇਣੀ ਚਾਹੀਦੀ ਸੀ ਇਹਨਾਂ ਨੂੰ ਵੀ ਸਵਾਰੀਆਂ ਐਡੀਆਂ ਖੜੀਆਂ, ਇਹ ਕੋਈ ਮੰਗਾ ਹੀ ਨਹੀਂ ਰਿਹਾ। ਅਸੀਂ ਪੁਲਿਸ ਵਾਲਿਆਂ ਨੂੰ ਕਹਿ ਕਹਿ ਰਹੇ ਹਾਂ ਵੀ ਅਸੀਂ ਮੰਗਾ ਲਓ ਫੋਨ ਕਰਕੇ। ਰਾਜ।
ਅੰਮ੍ਰਿਤਸਰ ਦੇ ਪੁਤਲੀ ਘਰ ਗਲੀ ਨੰਬਰ ਦੋ ਵਿੱਚ ਇੱਕ ਖੌਫਨਾਕ ਘਟਨਾ ਵਾਪਰੀ, ਜਦੋਂ ਕੁਝ ਹਮਲਾਵਰਾਂ ਨੇ ਪਿਓ ਪੁੱਤਰ ਤੇ ਅੰਧਾਧੁੰਦ ਗੋਲੀਆਂ ਚਲਾ ਦਿੱਤੀਆਂ ਤੇ ਦੋਵੇਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਤੇ ਹਸਪਤਾਲ ਵਿੱਚ ਭਰਤੀ ਹਨ।
ਪੁਲਿਸ ਇਸ ਮਾਮਲੇ ਵਿੱਚ ਮਨੀ ਨਾਂ ਦੇ ਸ਼ਖਸ ਅਤੇ ਉਸਦੇ ਸਾਥੀ ਸਾਗਰ ਨੂੰ ਮੁੱਖ ਦੋਸ਼ੀ ਕਰਾਰ ਦਿੱਤਾ ਹੈ। ਏਸੀਪੀ ਸ਼ਿਵਦਰਸ਼ਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੀਵਾਲੀ ਵਾਲੀ ਰਾਤ ਨਰੇਸ਼ ਕੁਮਾਰ ਅਤੇ ਉਸਦਾ ਪੁੱਤਰ ਅਭਿਸ਼ੇਕ ਲੇਬਰ ਨੂੰ ਛੱਡ ਕੇ ਘਰ ਵਾਪਸ ਆ ਰਹੇ ਸਨ, ਜਦੋਂ ਗਲੀ ਵਿੱਚ ਉਹਨਾਂ ਦਾ ਮਨੀ ਤੇ ਸਾਥੀਆਂ ਨਾਲ ਝਗੜਾ ਹੋ ਗਿਆ।
ਮੇਰਾ ਨਾਮ ਹੈ ਪਰਮਜੀਤ, ਮੇਰੇ ਹਸਬੰਡ ਦਾ ਨਾਮ ਹੈ ਨਰੇਸ਼ ਕੁਮਾਰ ਔਰ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਭੱਟੀ।
ਰਾਤੀ ਕੀ ਇਹੋ ਜਿਹਾ ਵਾਪਰਾ ਵਾਪਰਿਆ ਜਿਹੜਾ ਤੁਹਾਨੂੰ ਹਸਪੀਟਲ ਆਉਣਾ ਪਿਆ?
ਸਰ, ਇਹ ਮੇਰੇ ਬੇਟਾ ਤੇ ਮੇਰੇ ਹਸਬੰਡ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਰਸਤੇ 'ਚ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈਗੀ ਕੋਈ ਕੋਈ ਹੈਗੀ ਜਾਂ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੋਂ ਗੋਲੀਆਂ ਚਲਾਤੀਆਂ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਤਿੰਨ ਪੰਜ ਜੋ ਮੇਰੇ ਬੇਟੇ ਤੇ ਚੱਲੀਆਂ ਤੇ ਪੰਜ ਹੀ ਮੇਰੇ ਹਸਬੰਡ ਤੇ ਚੱਲੀਆਂ।
ਤੇ ਇਹੋ ਜਿਹਾ ਕੀ ਵਾਪਰਾ ਵਾਪਰਿਆ ਤੇ ਜਿਹੜਾ ਉਹਨਾਂ ਨੇ ਗੋਲੀਆਂ ਚਲਾਈਆਂ?
ਸਰ, ਪਤਾ ਨਹੀਂ ਕਿ ਜੂਆ ਖੇਡ ਰਹੇ ਸੀ ਤੇ ਉਹਨਾਂ ਨੇ ਪਤਾ ਨਹੀਂ ਅਹ, ਇਹ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ, ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ, ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ, ਅਭਿਸ਼ੇਕ ਭੱਟੀ ਤੇ ਤੇ ਜੈ ਔਰ ਇਹ ਮੇਰੇ ਹਸਬੰਡ ਦੇ ਨਰੇਸ਼ ਕੁਮਾਰ ਦੇ।
ਇਹ ਕਦੋਂ ਦਾ ਵਾਕਿਆ ਹੈ?
ਹਾਂ,
ਇਹ ਕਦੋਂ ਦਾ ਵਾਕਿਆ ਹੈ? ਕਦੋਂ ਗੋਲੀਆਂ ਚੱਲੀਆਂ ਸੀ?
ਕੱਲ੍ਹ ਰਾਤੀ ਚੱਲੀਆਂ ਸੀ,
ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ?
ਦੀਵਾਲੀ ਵਾਲੇ ਦਿਨ ਚੱਲੀਆਂ ਜੀ। ਹਾਂਜੀ, ਦੀਵਾਲੀ ਵਾਲੇ ਦਿਨ ਰਾਤ ਦੇ ਇੱਕ ਵਜੇ।
ਹੁਣ ਉਹਨਾਂ ਦੀ ਕੀ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ?
ਸਰ, ਬਹੁਤ ਹਾਲ ਬੜਾ ਉਹਨਾਂ ਦਾ ਮਾੜਾ ਜੀ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਉਹਨਾਂ ਕੋਲ।
ਤੁਹਾਨੂੰ ਗੋਲੀ ਚੱਲੀ ਹੈ, ਕੀ ਸਾਰਾ ਮਾਮਲਾ ਸੀਗਾ, ਕੀ ਹੋਇਆ?
ਇਹ ਦੀਵਾਲੀ ਵਾਲੀ ਰਾਤ ਜਿਹੜਾ ਵਾ ਨਰੇਸ਼ ਕੁਮਾਰ ਤੇ ਉਹਨਾਂ ਦਾ ਬੇਟਾ ਅਭਿਸ਼ੇਕ ਜਿਹੜਾ ਪੁਤਲੀ ਘਰ ਦੋ ਨੰਬਰ ਗਲੀ 'ਚ ਸੀ, ਤੇ ਉੱਥੇ ਜਿਹੜਾ ਉਹਨਾਂ ਤੇ ਇੱਕ ਮਨੀ ਆ, ਰਵਿੰਦਰ ਸਿੰਘ ਮਨੀ, ਨਿੱਕਾ ਸਿੰਘ ਕਲੋਨੀ ਦਾ, ਤੇ ਉਹਦਾ ਸਾਥੀ ਗੌਤਮ ਬਿੱਲਾ, ਇਹਨਾਂ ਨੇ ਜਿਹੜਾ ਉਹਨਾਂ ਨੇ ਝਗੜਾ ਕੀਤਾ ਤੇ ਉੱਥੇ ਉਹਨਾਂ ਨੂੰ ਜਿਹੜਾ ਅਹ, ਗੋਲੀਆਂ ਮਾਰੀਆਂ ਗਈਆਂ। ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਦੋਨਾਂ ਦੇ ਬਾਈ ਨੇਮ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਸੀਸੀਟੀਵੀ ਹੈਗੀ ਸਾਡੇ ਕੋਲ, ਜਿਹੜੀ ਘਟਨਾ ਵਾਪਰੀ ਸਾਰੀ ਕੈਮਰੇ 'ਚ ਕੈਦ ਹੋ ਗਈ ਆ, ਉਹ ਤੋਂ ਸਾਨੂੰ ਆਇਡੈਂਟੀਫਾਈ ਹੋਏ ਨੇ ਬੰਦੇ ਸਰ।
ਜਿਹੜੇ ਹਥਿਆਰ ਨੇ?
ਹਮਲਾਵਰ ਦੋਸ਼ ਸੀ।
ਸਰ, ਲਾਇਸੈਂਸੀ ਕਿਹੜੇ ਸੀ ਉਹਨਾਂ ਦੇ?
ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ, ਨਾ ਹੀ ਹਥਿਆਰ ਬਰਾਮਦ ਹੋਏ ਨੇ। ਤੇ ਬਰਾਮਦੀ ਉਪਰੰਤ ਹੀ ਪਤਾ ਲੱਗੂਗਾ ਲਾਇਸੈਂਸੀ ਕਿ ਨਜਾਇਜ਼ ਨੇ।
ਸਰ, ਇਹ ਪਿਛਲੇ ਦਿਨਾਂ ਜੇਲ੍ਹ ਤੋਂ ਛੁੱਟ ਕੇ ਵੀ ਆਇਆ ਸੀ ਜਿਹੜਾ ਦੋਸ਼ੀ?
ਹਾਂਜੀ, ਥੋੜੇ ਦਿਨ ਪਹਿਲਾਂ ਇਹ ਪ੍ਰੋ- ਆਪਣਾ ਜ਼ਮਾਨਤ ਤੇ ਆਇਆ ਸੀ ਦੋਸ਼ੀ, ਜਿਹੜਾ ਇਹ ਮਨੀ ਹੈਗਾ, ਰਵਿੰਦਰ ਸਿੰਘ ਮਨੀ।
ਸਰ, ਕਾਰਨ ਕੀ ਸੀ ਝਗੜੇ ਦਾ?
ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ, ਉਸੇ ਗੱਲੋਂ ਝਗੜਾ ਹੈ।
ਪਰਚੇ ਕਿੰਨੇ ਪਹਿਲਾਂ ਇਹਨਾਂ ਦੇ?
ਰਵਿੰਦਰ ਸਿੰਘ ਦੇ ਦੋ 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 ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ। ਇਹ ਕਾਰ ਐਕਟ ਦਾ ਵਾ ਲੜਾਈ ਝਗੜੇ ਦੇ।
ਸਰ, ਹੁਣ ਕੀ ਕਾਰਵਾਈ ਹੈ?
ਮੁਕੱਦਮਾ ਜਿਹੜਾ ਵਾ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਬਾਈ ਨੇਮ ਤੇ ਦੋਸ਼ੀਆਂ ਨੂੰ ਫੜਨ ਲਈ ਰੇਡ ਕੀਤੇ ਜਾ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਜ਼ਖਮੀਆਂ ਦੇ ਹਾਲਾਤ ਕਿੱਦਾਂ ਦੇ?
ਜ਼ਖਮੀ ਖਤਰੇ ਤੋਂ ਬਾਹਰ ਨੇ ਜੀ, ਜੇਰੇ ਇਲਾਜ ਨੇ।
ਆਪਣਾ ਨਾਮ?
ਮੇਰਾ ਨਾਮ ਜੀ ਉਲਫਤ ਰਾਣੀ ਹੈ।
ਕੀ ਹੋਇਆ ਇਹੋ ਜਿਹਾ ਜਿਹੜਾ ਤੁਹਾਨੂੰ ਹਸਪੀਟਲ ਆਉਣਾ ਪਿਆ?
ਮੈਂ ਸਰ ਮੈਨੂੰ ਤੇ ਪਤਾ ਨਹੀਂ, ਪਰ ਮੇਰਾ ਬੇਟਾ ਨਾ ਸ਼ਰਾਬ ਪੀਤੀ ਸੀ ਉਹਨੇ ਵੀ, ਇਸ ਤਰ੍ਹਾਂ ਮਤਲਬ ਵੀ ਆਪਣੀ ਜੀਵਨ ਕਰਨ ਦੇ ਹੀ ਦੀਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਂ ਵੱਲ ਚਲੇ ਗਏ, ਉੱਥੇ ਬੱਚੇ ਜੂਆ ਖੇਲਦੇ ਹੋਣੇ ਆ। ਤੇ ਅਭਿਸ਼ੇਕ ਤੇ ਹੈਗਾ ਨਹੀਂ ਸੀ, ਅਭਿਸ਼ੇਕ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾ ਉੱਥੇ ਹੀ ਛੱਡੇ, ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਏ, ਉੱਥੇ ਲੋਕ ਜੂਆ ਖੇਲਣ ਦੇ ਸੀ। ਉੱਥੇ ਖੇਲਦੇ ਖੇਲਦੇ ਉਹ ਮੁੰਡਿਆਂ ਦੇ ਨਾਲ ਪੁਰਾਣੀ ਦੁਸ਼ਮਣੀ ਸੀ, ਇੱਕ ਇੱਕ ਸਾਲ ਡੇਢ ਸਾਲ ਹੋ ਗਿਆ। ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ, ਬਾਹਾਂ ਤੇ ਟੁੱਕਿਆ, ਸਿਰ 'ਚ, ਉੱਥੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ। ਅਸੀਂ ਫੇਰ ਵੀ ਅਹ, ਪੁਲਿਸ ਨੂੰ ਰਿਪੋਰਟ ਤੇ ਕੀਤੀ, ਪਰ ਪੁਲਿਸ ਨੇ ਸਾਡੀ ਮਦਦ ਕੋਈ ਨਹੀਂ ਕੀਤੀ ਅੱਜ ਤੱਕ। ਫਿਰ ਵੀ ਅਸੀਂ ਚੁੱਪ ਕਰ ਗਏ, ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹੇ, ਚਲੋ ਕੋਈ ਨਹੀਂ, ਕੋਈ ਨਹੀਂ, ਕੋਈ। ਪਰ ਹੁਣ ਮੇਰੇ ਬੱਚੇ ਨੇ, ਮੇਰੇ ਪੁੱਤ ਨੇ ਤੇ ਵੀ ਚਾਰ ਪੰਜ ਗੋਲੀਆਂ ਇਹਨਾਂ ਚਲਾਈਆਂ ਤੇ ਉਹਦੇ ਪਾਪਾ ਤੇ ਵੀ ਚਲਾਈਆਂ। ਪੁਰਾਣੀ ਸੀ ਲੜਾਈ ਝਗੜਾ ਹੈਗਾ।
ਚਲੋ, ਹਾਂਜੀ ਹਾਂਜੀ।
ਤੇ ਹੁਣ ਇਸ ਤਰ੍ਹਾਂ ਹੀ ਆ ਵੀ ਰਾਤ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ। ਰਹਿੰਦੇ ਪਰਲੇ ਮਹੱਲੇ 'ਚ ਆ ਉਹਨਾਂ ਦੇ ਮਾਂ ਪਿਓ।
ਇਹ ਕਿੱਥੋਂ ਦਾ ਵਾਕਿਆ ਹੈ?
ਇਹ ਜੀ ਇੱਥੇ ਹੋਇਆ ਵਾ, ਮੈਂ ਅਸੀਂ ਨਿੱਕਾ ਸਿੰਘ ਕਨੌਲੀ ਰਹਿੰਦੇ ਆ, ਉੱਥੋਂ ਦੇ ਹੀ ਆ, ਪਰਲੇ ਠੱਠੀ ਮਹੱਲੇ ਦੇ ਮੁੰਡੇ ਆ। ਲੋ-
ਇਹ ਗੋਲੀਆਂ ਕਿੱਥੇ ਚੱਲੀਆਂ ਸੀ?
ਗੋਲੀਆਂ ਜੀ ਚੱਲੀਆਂ ਦੋ ਨੰਬਰ ਗਲੀ ਚ ਵੱਲ।
ਕਿੱਥੇ ਗੋ- ਦੋ ਨੰਬਰ 'ਚ ਕਿੱਥੇ ਗੋਲੀ ਚੱਲੀ?
ਉਹ ਉੱਥੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਸ਼ਰਾਬ ਪੀ ਕੇ ਹਾਸਾ ਮਜ਼ਾਕ ਕਈ। ਦੀਵਾਲੀ ਸੀ ਨਾ ਕੱਲ, ਬੱਚੇ ਬੱਚੇ ਕਰਦੇ ਹੀ ਆ, ਪਰ ਅੱਬੀ ਨਹੀਂ ਸੀਗਾ ਅੱਬੀ ਤੇ ਇਹ ਲੇਬਰ ਛੱਡ ਕੇ ਆ ਰਹੇ ਸੀ ਤੇ ਉੱਥੇ ਚਲੇ ਗਏ ਲੇਬਰ ਨੂੰ ਛੱਡ ਕੇ ਸ਼ਹੀਦੀ ਮੋੜ ਤੇ, ਸ਼ਹੀਦੀ ਮੋੜ ਤੇ।
ਗੋਲੀਆਂ ਕਿੱਥੇ ਚੱਲੀਆਂ ਜੀ? ਸ਼ਹੀਦੀ ਮੋੜ ਤੇ?
ਹਾਂਜੀ।
ਦੋ ਨੰਬਰ ਕਿੱਥੇ ਕਰਕੇ?
ਉੱਥੇ ਦੋ ਨੰਬਰ ਗਲੀ ਨਾਲ ਹੀ ਆ ਜੀ।
ਕਿੰਨੇ ਕ ਜਾਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਜੀ ਪੰਜ ਛੇ ਜਣੇ ਸੀ ਮੇਰੇ।
ਹਮਲਾ ਕੀਤਾ ਉਹਨਾਂ ਨੇ ਜਿਹੜਾ?
ਉਹਨਾਂ ਨੇ ਇੱਕ ਸਾਗਰ ਜੀ, ਇੱਕ ਇੱਕ ਦਾ ਨਾਂ ਸਾਗਰ ਆ ਮੁੰਡੇ ਦਾ ਨਾਂ।
ਹਾਂਜੀ।
ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ, ਅਭੀ ਨਹੀਂ ਸੀ ਹੈਗਾ ਉੱਥੇ।
ਹਾਂਜੀ। ਮਤਲਬ ਕੋਈ ਪੁਰਾਣੀ ਰੰਜਿਸ਼ ਕੱਢੀ ਗਈ?
ਹਾਂਜੀ, ਪੁਰਾਣੀ ਸੀ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ, ਅੱਗੇ ਵੀ ਸਾਡੇ ਨਾਲ ਕੀਤਾ, ਹੁਣ ਵੀ ਕੀਤਾ, ਹੁਣ ਅਸੀਂ ਕਿੱਥੇ ਬਹਿ ਜਾਈਏ?
ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ?
ਹੁਣ ਪੁਰਾਣੇ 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 ਰਿਕਾਰਡ ਉਹਨਾਂ ਨੇ ਕੰਟੋਨਮੈਂਟ ਬੋਰਡ 'ਚ ਹੈਗੇ ਆ।
ਕੀ ਮਤਲਬ ਕਿੱਦਾਂ ਦਾ ਉਹਨਾਂ ਦਾ ਰਿਕਾਰਡ ਜਿਹੜੇ ਤੁਹਾਡੇ ਨਾਲ ਇੱਦਾਂ ਦੇ ਹਰਕਤਾਂ ਕਰਦੇ?
ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ, ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹੇ। ਸਾਡੇ ਬੱਚਿਆਂ ਨੇ ਕੋਈ ਵਾਰ ਦਿੱਤੀ ਨਹੀਂ ਕੀਤੀ, ਭਾਵੇਂ ਮਹੱਲੇ 'ਚੋਂ ਪੁੱਛ ਲਓ। ਜੇ ਕੀਤੀ ਵੀ ਹੋਊਗੀ ਤੇ ਪਹਿਲਾਂ ਉਦੋਂ ਹੀ ਹੋਈ, ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ, ਪੁਰਾਣੀ ਸੀ।
ਪੁਰਾਣੀ ਲੜਾਈ ਸੀ।
ਸਥਾਨਕ ਸ਼ਹਿਰ ਬੁਢਲਾਡਾ ਦੇ ਪਤੀ ਪਤਨੀ ਨੇ ਚਿੱਟੇ ਦੀ ਖਾਤਰ ਆਪਣੇ ਛੇ ਮਹੀਨੇ ਦਾ ਜਿਗਰ ਦਾ ਟੁਕੜਾ ਵੇਚ ਦਿੱਤਾ। ਢਾਈ ਮਹੀਨੇ ਬੀਤਣ ਤੋਂ ਬਾਅਦ ਮਾਸੂਮ ਦੀ ਨਸ਼ੇੜੀ ਮਾਂ ਨੂੰ ਆਪਣੀ ਔਲਾਦ ਵੇਚਣ ਦਾ ਪਛਤਾਵਾ ਹੋਇਆ ਤਾਂ ਉਸਨੇ ਥਾਣਾ ਬਰੇਟਾ ਵਿਖੇ ਅਰਜ਼ੀ ਦੇ ਕੇ ਆਪਣਾ ਬੱਚਾ ਵਾਪਸ ਮੰਗਿਆ। ਉਧਰ ਨਸ਼ੇੜੀ ਪਤੀ ਪਤਨੀ ਤੋਂ ਛੇ ਮਹੀਨੇ ਦਾ ਮਾਸੂਮ ਲੈਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਬੱਚਾ ਗੋਦ ਲਿਆ ਹੈ, ਖਰੀਦਿਆ ਨਹੀਂ। ਥਾਣਾ ਬਰੇਟਾ ਅਤੇ ਸੀਆਈਏ ਸਟਾਫ ਮਾਨਸਾ ਦੀ ਪੁਲਿਸ ਇਸ ਮਾਮਲੇ ਤੇ ਜਾਂਚ ਆਰੰਭ ਸ਼ੁਰੂ ਕਰ ਦਿੱਤੀ ਹੈ ਤੇ ਮਾਸੂਮ ਨੂੰ ਵੇਚਣ ਵਾਲੇ ਪਤੀ ਪਤਨੀ ਕਰੀਬ ਦੋ ਸਾਲ ਤੋਂ ਚਿੱਟਾ ਲਗਾਉਂਦੇ ਆ ਰਹੇ ਹਨ ਤੇ ਉਸ ਦੀ ਮਾਂ ਕਿਸੇ ਵੇਲੇ ਰਾਜ ਪੱਧਰੀ ਪਹਿਲਵਾਨੀ ਵਿੱਚ ਖੇਡ ਚੁੱਕੀ ਹੈ। ਦੋਵੇਂ ਪਤੀ ਪਤਨੀ ਦੀ ਇੰਸਟਾਗ੍ਰਾਮ ਤੇ ਦੋਸਤੀ ਹੋਣ ਤੋਂ ਬਾਅਦ ਉਹਨਾਂ ਦਾ ਪ੍ਰੇਮ ਵਿਆਹ ਹੋਇਆ ਸੀ ਤੇ ਇਹ ਉਹਨਾਂ ਦੀ ਪਹਿਲੀ ਔਲਾਦ ਸੀ। ਸ਼ਹਿਰ ਬੁਢਲਾਡਾ ਦੇ ਪਤੀ ਪਤਨੀ ਲਗਾਉਣ ਦੇ ਇਹ ਨਸ਼ਾ ਲਗਾਉਣ ਦੇ ਆਦੀ ਸਨ ਤੇ ਚਿੱਟੇ ਦੇ ਅਜਿਹੇ ਮੁਰੀਦ ਹੋ ਗਏ ਕਿ ਉਹਨਾਂ ਚਿੱਟੇ ਦੀ ਪੂਰਤੀ ਲਈ ਆਪਣੇ ਛੇ ਮਹੀਨੇ ਦੇ ਮਾਸੂਮ ਯਾਨੀ ਕਿ ਲੜਕੇ ਨੂੰ ਪਿੰਡ ਅਕਬਰਪੁਰ ਖੁਡਾਲ ਦੇ ਇੱਕ ਕਬਾੜੀਏ ਕੋਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਵਿੱਚ ਵੇਚ ਦਿੱਤਾ ਸੀ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ।
ਹੂੰ।
ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਹਾਂ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ ਆ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤੇ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਜੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
Son of Gulzar Singh, ਖਡਾਲ ਪਿੰਡ ਤੋਂ ਸੀ। ਇਹਨਾਂ ਦੇ ਬੱਚਾ ਸੀ, ਇਹਦੀ ਵਾਈਫ ਗੁਰਮਨ ਕੌਰ। ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ, ਸਨ ਆਫ ਚਰਨਦਾਸ ਨੇ, ਉਹਦੀ ਵਾਈਫ ਆਰਤੀ ਆ। ਉਹ ਬਿਮਾਰ ਹੋ ਗਿਆ ਸੀਗਾ, ਉਹਨਾਂ ਨੂੰ ਸਾਂਭਿਆ ਘੱਟ ਜਾਂਦਾ ਸੀਗਾ। ਉਹਨਾਂ ਦੀ ਜਾਨ ਪਛਾਣ ਹੋ ਗਈ ਇੱਥੇ ਬੁਢਲਾਡੇ, ਉਹਨਾਂ ਨੇ ਲੈ ਲਿਆ। ਉਹਨਾਂ ਨੇ ਇਲਾਜ ਵੀ ਕਰਾਇਆ ਪੰਦਰਾਂ ਵੀਹ ਦਿਨ। ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ। ਉਹਨਾਂ ਨੂੰ ਲੋੜ ਸੀ ਬੱਚੇ ਦੀ, ਕਿਸੇ ਨੇ ਤਾਲਮੇਲ ਕਰਾਤਾ ਤਾਂ ਉਹਨਾਂ ਨੇ ਗੋਦ ਦਾ ਐਫੀਡੇਵਿਟ ਬਣਾ ਲਿਆ, ਗੋਦ ਲੈ ਲਿਆ ਸੀਗਾ।
ਇਹ ਲੀਗਲੀ ਅਡਾਪਟ ਕੀਤਾ?
ਹਾਂਜੀ,
ਲੀਗਲੀ ਅਡਾਪਟ ਕੀਤਾ ਸੀ?
ਆ ਹੈਗਾ ਐਫੀਡੇਵਿਟ।
ਰਾਮ ਜੀ।
ਰੰਗਾ ਰਾਮ ਜੀ, ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਿਆ ਹੈ ਬਰੇਟੇ ਤੋਂ, ਮੁੱਲ ਖਰੀਦੇਗਾ, ਕੀ ਸੱਚਾਈ ਇਹਦੇ ਵਿੱਚ?
ਕੋਈ ਮੁੱਲ ਨਹੀਂ ਖਰੀਦਿਆ ਸਰ। ਅਸੀਂ ਮੰਦਿਰ 'ਚ ਬੈਠੇ ਸੀਗੇ ਜੀ। ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ, ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ। ਠੀਕ ਹੈ ਜੀ, ਇਹ ਨਸ਼ਾ ਨਹੀਂ ਕਰਦੇ ਆਪਣਾ।
ਨਸ਼ਾ ਕਰਦੇ ਸੀ ਦੋਨੇ ਜੀ।
ਇਹ ਮੇਰੇ ਭਰਾ ਦੇ ਚਾਰ ਕੁੜੀਆਂ ਨੇ। ਠੀਕ ਹੈ ਜੀ। ਅਸੀਂ ਆਖਿਆ ਜੀ ਤੁਹਾਡਾ ਨਹੀਂ ਪਾਲਣ ਪੋਸ਼ਣ ਹੁੰਦਾ, ਵੀ ਮੇਰੇ ਭਾਈ ਦੇ ਚਾਰ ਕੁੜੀਆਂ ਨੇ, ਇਹਦਾ ਪਾਲਣ ਪੋਸ਼ਣ ਅਸੀਂ ਕਰ ਸਕਦੇ ਹਾਂ। ਠੀਕ ਹੈ ਜੀ।
ਇਹਨਾਂ ਦੋਨੇ
ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਛ ਨਾ ਕੀਤਾ ਨਾ ਦਿੱਤਾ। ਠੀਕ ਹੈ ਜੀ। ਇਹਨਾਂ ਦਸ ਦੇ ਨਾਲ ਵੀ ਜਿਹੜੇ ਇਹ ਕਹਿ ਰਹੇ ਨੇ ਵੀ ਪੈਸੇ ਉਹ ਕਰੇ ਨੇ, ਆਹ ਕਰੇ ਨੇ, ਵਾਹ ਕਰੇ ਨੇ, ਕੋਈ ਪੈਸੇ ਵਾ- ਦੀ ਗੱਲਬਾਤ ਨਹੀਂ ਹੋਈ ਜੀ।
ਜਿਹੜੇ ਪੈਸਿਆਂ ਦੇ ਲਾਉਂਦੇ ਝੂਠੇ ਨੇ ਸਾਰੇ।
ਤਿੰਨ ਤਾਂ ਚਾਰ ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ। ਢਿੱਲਾ ਮਿੱਸਾ ਸੀਗਾ ਜੀ ਇਹ। ਦਵਾਈ ਬੂਟੀ ਅਸੀਂ ਦਵਾਤੀ ਇਹਨੂੰ ਜਵਾਕ ਨੂੰ। ਉਸ ਉਸ ਸਮੇਂ ਦੀ ਹਾਲਤ ਹੋਰ ਸੀਗੀ ਜੀ, ਅੱਜ ਇਹਦੀ ਹਾਲਤ ਹੁਣ ਦੇਖ ਲਓ ਕਿੰਨੀ ਸੀ।
ਜਿਹੜਾ ਬੱਚਾ ਤੁਸੀਂ ਇਹ ਗੋਦ ਲਿੱਤਾਗਾ, ਇਹ ਕੀ ਕੋਈ ਪ੍ਰਕਿਰਿਆ ਪ੍ਰਕਿਰਿਆ ਵੀ ਅਪਣਾਈ ਸੀ ਕੋਈ ਕਾਨੂੰਨੀ ਕੋਈ?
ਹਾਂਜੀ, ਹਾਂਜੀ, ਕੋਰਟ ਰਾਹੀਂ ਲੈਤਾ ਜੀ ਆਪਾਂ। ਉੱਥੇ ਕੋਰਟ 'ਚ ਸਾਰੀ ਦਾ ਆਪਣੇ ਦਸਤਾਵੇਜ਼ ਸਾਡੇ ਕੋਲ ਨੇ ਜੀ।
ਆਹ ਲਿਖਤ ਪੜਤ
ਉੱਥੇ ਸਾਰਾ ਕੁਝ ਲਿਖਤ ਪੜਤ ਕਰਾਈ ਇਹਨਾਂ ਨੇ, ਇਹਨਾਂ ਦੇ ਆਧਾਰ ਕਾਰਡ ਡਾਕੂਮੈਂਟ ਸਾਰੇ ਲੱਗੇ ਨੇ ਜੀ।
ਕਿੰਨੇ ਚਿਰ ਤੋਂ ਪਰਵਰਿਸ਼ ਕਰ ਰਹੇ ਹੋ ਤੁਸੀਂ ਬੱਚੇ ਦੀ ਹੁਣ ਲਗਾਤਾਰ?
ਤੇ ਹੁਣ
ਇਹਨੂੰ ਹੋ ਗਏ ਢਾਈ ਮਹੀਨੇ ਹੋ ਗਏ।
ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ?
ਸਿਹਤ ਵਧੀਆ ਜੀ ਹੁਣ।
ਕੋਈ ਹੋ-
ਹੁਣ ਫਿਰ ਕੀ ਕਾਰਨ ਹੋਇਆ ਉਹਨਾਂ ਨੇ ਆ ਕੇ ਤੁਹਾਡੇ ਤੇ ਉਹਦਾ ਵੀ ਬੱਚਾ ਸਾਡਾ ਤੁਸੀਂ ਵੀ ਉਹ ਕਰਿਆ, ਹੁਣ ਕੀ ਕਾਰਨ ਹੋਇਆ?
ਹੁਣ ਉਹ ਐਂ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੈਤਾ ਗਾ ਜੀ ਬੱਚਾ ਦਾ। ਮੈਂ ਕਿਹਾ ਅਸੀਂ ਲੈਤਾ ਗਾ, ਤੁਸੀਂ ਕਹਿੰਦੇ ਸਾਨੂੰ ਵੀ ਸਾਡੇ ਤੋਂ ਨਹੀਂ ਪਾਲਣ ਪਾਲਣ ਪੋਸ਼ਣ ਨਹੀਂ ਹੁੰਦਾ।
ਵੀ ਅਸੀਂ ਕੋਈ ਚੋਰੀ ਤਾਂ ਨਹੀਂ ਕਰਿਆ ਹੈਗਾ।
ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇ ਗਏ ਨੇ ਸਾਨੂੰ ਜੀ। ਸਾਡਾ ਕੋਈ ਲੈਣਾ ਵੀ ਚੱਲ ਅਸੀਂ ਮੇਰੇ ਕੋਲ ਕੋਲ ਚਾਰ ਕੁੜੀਆਂ ਨੇ ਜੀ।
ਘਰ ਪਰਿਵਾਰ ਦੀ ਉਹਨਾਂ ਦੀ ਸਹਿਮਤੀ ਸੀ।
ਪਹਿਲਾਂ ਮੇਰੇ ਭਰਾ ਦੇ ਲੜਕਾ ਹੋਇਆ ਸੀ, ਉਹ ਹੁਣ ਸਾਡੀ ਡੈਥ ਹੋ ਗਈ ਸੀ।
ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਤਾਂ ਨਹੀਂ ਹੋਇਆ ਕੋਈ?
ਨਾ ਨਾ ਜੀ, ਕੋਈ ਪੈਸਾ ਲੈਣ ਦੇ ਨਹੀਂ।
ਝੂਠੇ ਤੌਰ ਤੋਂ।
ਬਸ ਕੋਈ।
ਝੂਠਾ ਇਲਜ਼ਾਮ।
ਦਰਬਾਰ ਸਾਹਿਬ ਨੇੜੇ ਕਈਆਂ ਵਾਲੇ ਬਾਜ਼ਾਰ ਵਿੱਚ ਸਥਿਤ ਇੱਕ ਹੋਟਲ ਵਿੱਚ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਵੱਲੋਂ ਕੀਤੀ ਗਈ ਰੇਡ ਦੌਰਾਨ ਗਲਤ ਧੰਦੇ ਦਾ ਪਰਦਾਫਾਸ਼ ਹੋਇਆ। ਪੁਲਿਸ ਨੇ ਮੌਕੇ ਤੇ ਚਾਰ ਲੜਕੀਆਂ ਨੂੰ ਬਰਾਮਦ ਕੀਤਾ ਹੈ, ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸੰਬੰਧਿਤ ਹਨ, ਜਦਕਿ ਇੱਕ ਉੱਤਰਾਖੰਡ ਦੀ ਰਹਿਣ ਵਾਲੀ ਹੈ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਫਸਰ ਬਲਜਿੰਦਰ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਸ਼ਾਮੀ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਵਿੱਚ ਸਥਿਤ B R home stay hotel ਵਿੱਚ ਕੁਝ ਲੜਕੀਆਂ ਤੋਂ ਧੰਦਾ ਕਰਵਾਇਆ ਜਾ ਰਿਹਾ ਹੈ। ਜਾਣਕਾਰੀ ਮਿਲਦਿਆਂ ਹੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਛਾਪਾ ਮਾਰਿਆ, ਜਿੱਥੇ ਹੋਟਲ ਮੈਨੇਜਰ ਸੂਰਜ ਕੁਮਾਰ ਨਿਵਾਸੀ ਭਿੱਖੀਵਿੰਡ ਨੂੰ ਕਾਬੂ ਕੀਤਾ ਗਿਆ।
ਕੱਲ੍ਹ ਜੀ ਸਾਨੂੰ ਅ, ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀ ਆਰ ਹੋਮ ਸਟੇ ਨਾਮ ਦਾ ਹੋਟਲ ਹੈ, ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਭਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟੀ ਸਮੇਤ ਮੌਕੇ ਤੇ ਗਏ ਸੀ, ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ, ਜੋ ਕਿ ਭਿੱਖੀਵਿੰਡ ਦਾ ਰਹਿਣ ਵਾਲਾ, ਸਾਨੂੰ ਰਿਸੈਪਸ਼ਨ ਤੇ ਮਿਲਿਆ, ਜੋ ਕੋਈ ਵੀ ਰਿਕਾਰਡ ਅਨੁਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ। ਜੋ ਚੈਕਿੰਗ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜਿਹੜਾ ਗਲਤ ਧੰਦਾ ਕਰਵਾਇਆ ਜਾਂਦਾ ਹੈ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਡੇਟਡ ਤੇਈ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਪੰਜ ਨੌਂ Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ। ਅ, ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਵੀ ਜਿਹੜੀਆਂ ਕੋਰਟ 'ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾਣਯੋਗ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ।
ਸਰ, ਨਾਲ ਕੋਈ
ਸਰ, ਲੜਕੀਆਂ ਕਿੱਥੋਂ ਦੀ ਰਹਿਣ ਵਾਲੀਆਂ ਸੀ?
ਇਹ ਜੀ ਲੜਕੀਆਂ, ਤਿੰਨ ਲੜਕੀਆਂ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਰਹਿਣ ਵਾਲੀਆਂ, ਇੱਕ ਲੜਕੀ ਉੱਤਰਾਖੰਡ ਦੀ ਹੈ।
ਸਰ, ਵਿਦੇਸ਼ ਦੀ ਕੋਈ
ਅ, ਨਹੀਂ ਜੀ, ਤਿੰਨ ਲੜਕੀਆਂ ਪੰਜਾਬ ਦੀਆਂ ਨੇ, ਇੱਕ ਉੱਤਰਾਖੰਡ ਦੀ ਹੈ ਜੀ।
ਸਰ, ਪਤਾ ਲੱਗ ਸਕਿਆ ਕਿੰਨੇ ਚਿਰ ਤੋਂ ਉੱਥੇ ਕੰਮ ਕਰ ਰਹੇ ਸੀ ਤੇ ਇੱਕ ਕਿਹੜਾ ਹੋਟਲ ਆ, ਉਹ ਉਹ ਮਾਲਕ ਦਾ ਹੀ ਕੰਮ ਕਰ ਰਹੀ ਹੈ ਗਾਂਹ ਲੀਜ਼ ਤੇ ਲਿਆ ਹੋਇਆ ਸੀਗਾ?
ਅ, ਹੋਟਲ ਮੈਨੇਜਰ ਜਿਹੜਾ ਆ, ਇਹ ਇਹ ਹੋਟਲ ਦਾ ਮਾਲਕ ਨਹੀਂ ਹੈ, ਹੋਟਲ ਦਾ ਮੈਨੇਜਰ ਹੈ। ਬਾਕੀ ਇਹਦੇ ਪਾਸੋਂ ਅਸੀਂ ਦੌਰਾਨੇ ਰਿਮਾਂਡ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ, ਹੋਟਲ ਦੀ ਮਾਲਕੀ ਕਿਹਦੇ ਨਾਮ ਤੇ ਹੈ ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਹੈ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ। ਇਹ ਸਾਰੇ ਬਾਰੇ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਸਰ, ਲੜਕੀ ਕੋਈ ਨਾਬਾਲਿਗ ਵੀ ਸੀ ਵਿੱਚ ਕੋਈ?
ਅ, ਹਾਂਜੀ, ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ, ਉਹਨੂੰ ਅਸੀਂ ਸੀ ਡਬਲਿਊ ਸੀ ਤੇ ਪੇਸ਼ ਕਰ ਰਹੇ ਹਾਂ।
ਸਰ, ਕੋਈ ਚੂੜੇ ਵਾਲੀ ਲੜਕੀ ਵਿਆਹ ਵਿਆਹ ਕੀਤੀ ਹੈਗੀ ਸੀ ਜਿਹਨੂੰ ਕੋਈ ਗੱਲ ਵਗੈਰਾ ਕਰ?
ਅ, ਦੇਖੋ, ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਹੈ, ਇਸ ਬਾਰੇ ਨਹੀਂ ਅਜੇ ਪਤਾ ਲੱਗਾ।
ਸਰ, ਜਿਹੜੀ ਵੀਡੀਓ ਵਿੱਚ ਕਹਿੰਦੇ ਕਿ ਚੂੜਾ ਵੀ ਪਾਇਆ ਸੀ ਕਿ ਲੜਕੀ ਨੇ।
ਅ, ਦੇਖੋ, ਮੈਰਿਡ ਜਾਂ ਅਨਮੈਰਿਡ, ਇਸ ਬਾਰੇ ਨਹੀਂ ਕੋਈ ਗੱਲ ਸਾਨੂੰ ਕਲੀਅਰ ਹੋਈ ਹੈ।
ਅ, ਸਰ, ਬਾਕੀ ਸ਼ਹਿਰ ਵਾਸੀਆਂ ਨੂੰ ਕਿਉਂ ਅਪੀਲ ਕਰਨਾ ਚਾਹੁੰਦੇ, ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਇਸ ਤੇ ਕਈ ਹੋਟਲ ਨੇ ਜਿਹੜਾ ਨਜਾਇਜ਼ ਕੰਮ ਕਰ ਰਹੇ ਨੇ? ਚੈਨਲ ਮਾਧਿਅਮ ਰਾਹੀਂ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਪ੍ਰੈਸ ਮੀਡੀਆ ਰਾਹੀਂ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਹੈ ਤੇ ਸਖਤ ਤਾੜਨਾ ਵੀ ਹੈ ਕਿ ਜਿਹੜੇ ਵੀ ਗਲਤ ਧੰਦਾ ਹੋਟਲ ਵਾਲੇ ਕਰਦੇ ਨੇ, ਇਸ ਚੀਜ਼ ਤੋਂ ਬਾਜ਼ ਆਉਣ, ਆਪਣੀ ਹੋਟਲ ਨੂੰ ਕਾਇਦੇ ਅਨੁਸਾਰ, ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ। ਕੋਈ ਵੀ ਗਲਤ ਧੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ, ਨਹੀਂ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ।
ਤੁਹਾਡੇ ਵੱਲੋਂ ਹਮੇਸ਼ਾ ਸਰ ਲਗਾਤਾਰ ਕ- ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਅਨਸਰ ਕਰਦੇ ਕਾਰਵਾਈ
ਬਿਲਕੁਲ ਜੀ, ਅਸੀਂ ਪਹਿਲਾਂ ਵੀ ਜਿਹੜੀਆਂ ਬਣਦੀ ਕਾਰਵਾਈ ਹੋਟਲ ਤੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਹਾਂ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹੇਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।